ਨੂਰ ਦੇ ਭਾਪੇ ਨੇ ਆ ਨੂਰ ਦੀ ਮੰਮੀ ਦਾ ਅੱਗਾ ਪਿੱਛਾ ਦਿਖਾ ਕੇ ਕਮਲਾ ਕਰਤਾ ਨੈਟ ਤੇ ਭੈਣ ਚੋਦ। ਤੇ ਜਦੋਂ ਲੋਕਾਂ ਨੇ ਕੱਢੀਆਂ ਗਾਲਾਂ ਤੇ ਫਿਰ ਇਹ ਰਿਪਲਾਈ ਕਰਨ ਤੁਰ ਪਏ। ਰਿਪਲਾਈ ਵੀ ਕੀ ਕੀਤਾ ਕਿ ਕਿ ਨੂਰ ਦਾ ਪਾਪਾ ਕਹਿੰਦਾ ਆਪਾਂ ਨੂੰ ਕਿ ਜਨਾਨੀ ਦਿਖਾਉਂਦਾ, ਤੇ ਨੂਰ ਦੀ ਮੰਮੀ ਕੀ ਬੋਲਦੀ ਹੈ ਕਿ ਜਿੰਨਾ ਕੋਲੇ ਹੁੰਦੀ ਆ ਉਹ ਹੀ ਦਿਖਾਉਂਦੇ ਆ। ਤੇ ਇਹਨਾਂ ਨੂੰ ਸਾਲਿਆਂ ਨੂੰ ਐ ਪੁੱਛਣ ਵਾਲਾ ਹੋਵੇ ਵੀ ਕਿਹੜੀ ਚੀਜ਼ ਨੈਟ ਤੇ ਦਿਖਾਉਣੀ ਹੁੰਦੀ ਹੈ ਤੇ ਕਿਹੜੀ ਨਹੀਂ ਦਿਖਾਉਣੀ ਹੁੰਦੀ, ਇਹਨਾਂ ਕਲਨ ਟੱਬਰ ਨੂੰ ਪਤਾ ਹੀ ਨਹੀਂ ਭੈਣ ਚੋਦ ਦਾ ਵੀ ਕੀ ਅਸੀਂ ਚੀਜ਼ ਦਿਖਾਉਣੀ ਹੈ, ਕੀ ਨਹੀਂ ਦਿਖਾਉਣੀ। ਸਾਲਾ ਨੂਰ ਦੇ ਪਾਪੇ ਕੋਲੇ ਇੱਕ ਹੀ ਡਾਇਲੋਗ ਹੈ ਕਿ ਨੂਰ ਦੁੱਧ ਚੁੰਗੀ ਜਾਂਦਾ ਹੈ, ਤੇ ਨੂਰ ਦੀ ਮੰਮੀ ਕੋਲੇ ਉਹਦੇ ਕੋਲੇ ਵੀ ਅੱਡ ਹੀ ਡਾਇਲੋਗ ਹੈ ਕਿ ਨੂਰ ਆ ਭੈਣ ਚੋ ਤੂੜੀ ਵਾਲ ਚ ਟੱਟੀ ਬੈਠਾ ਹੈ। ਤਾਂ ਚਲੋ ਖੈਰ ਛੱਡੋ, ਆਓ ਦੇਖੀਏ ਨੂਰ ਦੇ ਪਾਪੇ ਨੇ ਕੀ ਰਿਪਲਾਈ ਕੀਤਾ ਆਪਾਂ ਨੂੰ ਤੇ ਆਪਾਂ ਦਿੰਨੇ ਆ ਫਿਰ ਉਹਦਾ ਜਵਾਬ। ਗੱਲਬਾਤ ਆਪਾਂ ਕੱਲੀ ਨੂਰ ਦੇ ਪਾਪੇ ਬਾਰੇ ਨਹੀਂ, ਕਈ ਚੱਲ ਰਹੀਆਂ ਕੰਟਰੋਵਰਸੀਆਂ ਇੰਟਰਨੈਟ ਤੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਚਲੋ ਆਓ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ।
ਨੂੰ ਫਲਿੱਕ ਕਰ ਮੁੰਡੇ ਥੋੜੇ ਸਿੱਕ ਕਰ, ਇੱਕ ਨਾ ਤੂੰ ਪਿੱਕ ਕਰ, ਨਖਰਾ ਕਰੋੜ ਹੀਰੇ ਕੁਫਰ ਕਰੇ।
ਇਹ ਹੈ ਜੀ ਗੋਪੀ ਹੈ ਗੋਪੀ, ਆਪ ਜਾਣਤੇ ਹੋ ਇਸੇ?
ਨਹੀਂ।
ये वही गोपी है जिनको घोड़ियों वाला सरदार कहा जाता है। ਗੋਪੀ ਨੇ ਰੀਲ ਪਾਈ, ਬੜੀ ਸੋਹਣੀ ਲੱਗ ਰਹੀ ਹੈ, ਨਾਈਸ ਲੁੱਕ, ਪਰ ਇਹਦੀ ਵੀਡੀਓ ਦੀ ਆਵਾਜ਼ ਬੰਦ ਕਰਕੇ ਸੁਣੋ, ਦੇਖੋ ਕਿਵੇਂ ਕਰਦੀ ਹੈ। ਐ ਹੈ ਹੈ ਕੀ ਬਾਤ ਹੈ, ਲੈ ਨਜ਼ਾਰੇ ਬੰਨੇ ਪਏ ਆ। ਹਲੇ ਕੀ ਹੋਇਆ ਦਿਖਾਉਣਾ ਤੁਹਾਨੂੰ, ਲੈ ਆਹ ਦੇਖੋ, ਐ ਹੈ ਹੈ ਕੀ ਬਾਤ ਹੈ,
ਮਜ਼ਾ ਆ ਗਿਆ।
ਫੇਰ ਕਹਿੰਦੇ ਸਾਡੀ ਗੋਪੀ ਨੂੰ ਲੋਕ ਮਾੜਾ ਕਹਿੰਦੇ ਆ। ਹੁਣ ਦੱਸੋ ਉਹਨੂੰ ਕੀ ਕਹੀਏ, ਕੋਈ ਭੈਣ ਚੋ ਸੋਹਣਾ ਸਲਵਾਰ ਸੂਟ ਪਾ ਕੋਈ, ਤੇ ਇਹਦੇ ਰਿਐਕਸ਼ਨ ਦੇਖੋ ਕਿਹੋ ਜਿਹੇ ਆ। ਫੇਰ ਦੱਸੋ ਫਿਰ ਉਹਨਾਂ ਨੂੰ ਲੋਕ ਹੁਣ ਗਾਲਾਂ ਹੀ ਕੱਢਣਗੇ, ਹੋਰ ਦੱਸੋ ਹੁਣ ਇਹਨਾਂ ਨੂੰ ਫੁੱਲ ਥੋੜੀ ਤਾਰਨਗੇ। ਜਿਹਨੇ ਡਾਂਸ ਕਰਨਾ ਕਰੋ, ਭੈਣ ਚੋ ਕੋਈ ਆਹ ਲੀੜੇ ਥੋੜੀ ਐ, ਇਹਦੇ ਨਾਲੋਂ ਚੰਗਾ ਤਾਂ ਸਾਨੂੰ ਫੁਣਸੀਆਂ ਵਾਲੀ ਦਿਖਾ ਦਿਆ ਕਰ।
ਮੈਨੂੰ ਲੋੜ ਨਾ ਕੋਠੀਆਂ ਕਾਰਾਂ ਦੀ, ਜਿੱਥੇ ਤੂੰ ਰੱਖੇ ਉੱਥੇ ਰਹਿ ਲੂੰ।
ਯਾਰ ਆ ਉਹੀ ਨਹੀਂ ਕਿ ਝੋਰਲੂ ਜਾਂ ਮਹਿਕਪ੍ਰੀਤ ਦਾ ਲਵ ਗਿੱਲ, ਮੈਨੂੰ ਦੇਖਣ ਜੇ ਤਾਂ ਉਹੀ ਲੱਗਦਾ, ਬਾਕੀ ਫਿਰ ਪਤਾ ਨਹੀਂ ਕੋਈ ਹੋਰ ਵੀ ਹੋ ਸਕਦਾ। ਇਹਦੀ ਆਈਡੀ ਤਾਂ ਲਵ ਗਿੱਲ ਦੇ ਨਾਂ ਤੋਂ ਹੀ ਹੈ, ਕਲਾਨੇ ਜਾਂ ਮੈਨੂੰ ਉਹੀ ਲੱਗਦਾ, ਬਾਕੀ ਪਤਾ ਨਹੀਂ। ਤੁਸੀਂ ਦੱਸੋ ਕਮੈਂਟ ਕਰਕੇ ਭੈਣ ਚੋ ਵੀ ਇਹ ਉਹੀ ਹੈ ਕਿ ਹੋਰ ਹੈ ਕੋਈ।
ਕਿਹੜਾ ਭੈਣ ਚੋਦ ਕਹਿੰਦਾ?
ਯਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਬਹੁਤ ਕੁਝ ਦੇਖਣ ਨੂੰ ਮਿਲ ਜਾਂਦਾ, ਪਰ ਮੈਂ ਨਹੀਂ ਕਦੇ ਇਹ ਚੀਜ਼ ਸੋਚੀ ਸੀ ਕਿ ਆਪਾਂ ਨੂੰ ਇੰਨੀਆਂ ਸਸਤੀਆਂ ਪਰੀਆਂ ਵੀ ਦੇਖਣ ਨੂੰ ਮਿਲ ਜਾ ਕਰਨਗੀਆਂ। ਯਾਰ ਭੈਣ ਚੋ ਕਦੇ ਤਾਂ ਇੰਸਟਾਗ੍ਰਾਮ ਵਾਲੀਆਂ ਰੀਲਾਂ ਦੇ ਵਿੱਚੋਂ ਨਿਕਲ ਜਾ ਕਰੋ ਭੈਣ ਚੋ, ਕਦੇ ਵਿਆਹ ਸ਼ਾਦੀ ਆਉਂਦੀ ਹੈ, ਮਸਾਂ ਮਸਾਂ ਆਉਂਦੀ ਹੈ, ਕੋਈ ਵਿਆਹ ਸ਼ਾਦੀ ਇੰਜੋਏ ਕਰਿਆ ਕਰੋ ਭੈਣ ਚੋ, ਦਾ ਨੈਟ ਦੇ ਕੰਮ ਜੇ ਚ ਨਿਕਲ ਜਾ ਕਰੋ। ਪਰ ਕਿੱਥੇ ਇਹਨਾਂ ਤਾਂ ਚਤੜਾਂ 'ਚ ਕੀੜਾ ਦੰਦੀ ਵੱਢਦਾ ਤੇ ਨਾਲ ਦੀ ਨਾਲ ਭੱਜ ਕੇ ਰੀਲ ਪਾ ਦੇਣਗੇ ਭੈਣ ਚੋ। ਐਸਾ ਕੋਈ ਕੰਮ ਨਹੀਂ ਜਿਹੜਾ ਇੰਟਰਨੈਟ ਤੇ ਦਿਖਾਏ ਬਿਨਾਂ ਕਰਦੇ ਹੀ ਨਹੀਂ। ਜੇ ਕੋਈ ਭੈਣ ਚੋ ਖਾਈ ਜਾਣਾ ਉਹ ਦਿਖਾਈ ਜਾਣਾ, ਜੇ ਕਿਤੇ ਵਿਹਲੇ ਬੈਠੇ ਉਹ ਦਿਖਾਈ ਜਾਣਾ, ਜੇ ਕਿਤੇ ਟੱਟੀ ਬੈਠੀ ਹੋਵੇ ਉਹ ਚਲੋ ਉਹ ਤਾਂ ਨਹੀਂ ਦਿਖਾਉਂਦੀ।
ਜੇ ਹੋ ਜੇ ਕੋਈ ਗੁਨਾਹ ਦੋ ਗੱਲਾਂ ਲਈ ਸੁਣਾ, ਰਾਹ 'ਚ ਤੂੰ ਛੱਡੀ ਨਾ, ਮੈਂ ਜਾਊਂਗੀ ਕਿਧਰ।
ਗਿਆਨੀ ਤੂੰ ਪਾਪੀ ਐ ਪਾਪੀ, ਤੈਨੂੰ ਪਾਪ ਲੱਗੂ ਭੈਣ ਚੋ। ਗਿਆਨੀ ਵੀਰ ਯਾਰ ਦੇਖ ਆਹ ਕੰਮ ਨਾ ਕਰ ਪਲੀਜ਼ ਯਾਰ, ਜੇਕਰ ਤੂੰ ਵੀਡੀਓ ਪਾਉਣੀ ਹੈ ਨਾ ਪਾਲਾ, ਪਰ ਆਪਦਾ ਅਕਾਊਂਟ ਪ੍ਰਾਈਵੇਟ ਕਰ ਲਾ। ਹੁਣ ਅਸੀਂ ਕਿਹੜੇ ਮੂੰਹ ਨਾਲ ਕਹੀਏ ਕਿ ਭੈਣ ਚੋ ਆਹ ਕੁਛ ਦੇਖ ਕੇ ਸਾਡੀ ਮੱਚਦੀ ਹੈ। ਉਹ ਗਾਇਸ ਯਾਰ ਚੁੱਲ੍ਹੇ ਚ ਅੱਗ, ਜਿਹੜੀ ਚੀਜ਼ ਤੁਸੀਂ ਸੋਚੀ ਹੈ ਉਹ ਵੀ ਬਹੁਤ ਮੱਚਦੀ ਹੈ।
ਸਾਰਿਆਂ ਨੂੰ ਆਸੇ-ਪਾਸੇ ਛੱਡੋ, ਨੂਰ ਦੇ ਪਾਪੇ ਬਾਰੇ ਗੱਲਬਾਤ ਕਰਦੇ ਆਂ। ਮੈਂ ਤਾਂ ਭੈਣ ਚੋਦ ਭੁੱਲ ਹੀ ਗਿਆ ਸੀ। ਨੂਰ ਦੇ ਪਾਪੇ ਨੇ ਰਿਪਲਾਈ ਕੀਤਾ, ਲੈ ਆਜੋ ਦਈਏ ਫਿਰ ਜਵਾਬ।
ਹਾਂਜੀ, ਆਓ।
ਬਸ ਅਸੀਂ ਨਹੀਂ ਖਾਂਦੇ, ਤੂੰ ਹੀ ਖਾ, ਮੁੱਦੇ ਦੀ ਗੱਲ ਕਰ।
ਹਾਂ,
ਉਹ ਭਰਾਵਾ, ਜਾਂ ਤਾਂ ਖਾ ਲਾ ਜਾਂ ਗੱਲ ਕਰ ਲਾ, ਮਿਰਚ ਤਾਂ ਕਿਸੇ ਦੇ ਲੜੀ ਐ। ਹੁਣ ਕਿਤੇ ਤੁਹਾਡੇ ਨਾਲ ਲੜ ਜੇ, ਨਿਗਾਹ ਰੱਖਿਓ।
ਮੈਂ ਵੀਡੀਓ ਹੀ ਪਾਈ ਸੀ ਵੀ
ਅੱਛਾ, ਕਿਹੜੀ ਵੀਡੀਓ, ਕੀ ਪਾਤਾ ਤੂੰ? ਲੈ ਕਿੱਧਰ ਵਿਚਾਰਾ ਜਨਾਨੀ ਦਿਖਾਉਣ ਨੂੰ ਭੱਜਦਾ, ਕਿੱਧਰ ਆਪਦੀ ਸ਼ਕਲ ਦਿਖਾਉਂਦਾ ਤੇ ਕਿੱਧਰ ਭੈਣ ਚ ਰੋਟੀ ਮੂੰਹ ਚ ਪਾਈ ਜਾਂਦਾ ਦਿਖਾਉਂਦਾ। ਯਾਰ ਤੇਰਾ ਕੀ ਬਣੂਗਾ?
ਕਈ ਚਗਲ ਜੇ ਬੋਲਦੇ ਆ,
ਅੱਛਾ, ਕਈ ਚਗਲ ਬੋਲਦੇ ਆ, ਤੁਹਾਨੂੰ ਤਾਂ ਭੈਣ ਚੋ ਸਾਰੇ ਲੋਕ ਹੀ ਗਾਲਾਂ ਕੱਢਦੇ ਆ, ਇਹਦਾ ਮਤਲਬ ਸਾਰੇ ਹੀ ਚਗਲ ਆ ਫਿਰ।
बात तो सही है।
ਸਾਰਿਆਂ ਦੇ ਮਿਰਚਾਂ ਲੱਗ ਰਹੀਆਂ ਹੁਣ।
ਕਈ ਕਤੀੜਾਂ ਦੇ ਮਿਰਚਾਂ ਲੱਗਦੀਆਂ।
ਅੱਛਾ, ਕਈ ਕਤੀੜਾਂ ਦੇ ਮਿਰਚਾਂ ਲੱਗ ਰਹੀਆਂ, ਕਿਹੜੀ ਗੱਲੋਂ ਲੱਗ ਰਹੀਆਂ ਇਹ ਤਾਂ ਦੱਸ ਪਹਿਲਾਂ। ਜਾਂ ਤਾਂ ਪਹਿਲਾਂ ਰੋਟੀ ਖਾ ਲਾ, ਗੱਲ ਬਾਅਦ ਦੱਸਦੀ, ਨਹੀਂ ਤਾਂ ਫਿਰ ਮੂੰਹ ਰੋਕ ਕੇ ਗੱਲ ਦੱਸ ਪਹਿਲਾਂ।
ਪੂਰੀਆਂ ਮਿਰਚਾਂ ਸਾਰੇ ਕਤੀੜੀ ਆ।
ਉਹ ਦੇਖੋ ਭੈਣ ਚੋ ਕਿਵੇਂ ਬੋਲੀ ਜਾਂਦੀ ਹੈ, ਸਾਰੇ ਕਤੀੜ ਹੀ ਐ। ਮੇਰੀ ਅਸੀਂ ਚੱਲ ਗੱਲ ਮੰਨ ਲੈਣੀ, ਅਸੀਂ ਕਤੀੜ ਐ, ਠੀਕ ਐ, ਅਸੀਂ ਤਾਂ ਕਤੀੜ ਚੰਗੇ ਐ, ਕੁੱਤੇ ਵੀ ਠੀਕ ਐ, ਫਿਰ ਤੁਹਾਨੂੰ ਕੀ ਕਹੀਏ? ਤੁਸੀਂ ਤਾਂ ਸਾਡੇ ਨਾਲ ਵੀ ਟੱਪੇ ਪਏ ਹੋ ਭੈਣ ਚੋ, ਤੁਹਾਨੂੰ ਫਿਰ ਅਸੀਂ ਸੂਰ ਕਹਿ ਲਈਏ, ਉਹ ਜਿਹੜੇ ਨਾਲੀਆਂ ਚੋਂ ਗੰਦ ਖਾਣ ਵਾਲੇ ਹੁੰਦੇ ਆ। ਯਾਰ ਭੈਣ ਚੋ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹ ਸਾਰਾ ਕੁਝ ਆਪ ਹੀ ਦਿਖਾ ਕੇ ਫਿਰ ਵੀ ਆਪਾਂ ਨੂੰ ਮਾੜਾ ਕਹੀ ਜਾਂਦੇ ਆ ਵੀ ਇਹ ਕਤੀੜ ਹੈ। ਚਲੋ ਠੀਕ ਆ, ਮੰਨ ਲੈਂਦੇ ਅਸੀਂ ਤਾਂ ਦੇਖਣ ਵਾਲੇ ਆ ਤੇ ਦੇਖ ਕੇ ਕਮੈਂਟ ਕਰਨ ਵਾਲੇ ਆ, ਪਰ ਤੁਸੀਂ ਤਾਂ ਦਿਖਾਉਣ ਵਾਲੇ ਹੋ, ਤੁਸੀਂ ਤਾਂ ਸ਼ਰਮ ਕਰੋ।
बात तो सही है।
ਮੈਨੂੰ ਤਾਂ ਇੱਕ ਹੈਰਾਨੀ ਆਉਂਦੀ ਹੈ ਵੀ ਜਿੰਨਾ ਤੋਂ ਨਹੀਂ ਤੁਸੀਂ ਮੈਨੂੰ ਨੋਟਿਸ ਕਰਦੇ ਹੋ, ਇੰਨਾ ਆਪਦੇ ਘਰ ਵਾਲੀ ਨੋਟਿਸ ਕਰਿਆ ਕਰੋ, ਸਾਲੇ ਕਿਤੇ ਹੋਰ ਨਾ ਜਾਂਦੀ ਹੋਵੇ।
ਕੰਮ 'ਚ ਧਿਆਨ ਦਿਆ ਕਰੋ।
ਆਪਦੇ ਧੰਦੇ ਧਿਆਨ ਦਿਆ ਕਰੋ।
ਸਾਡੀ ਤਾਂ ਭੈਣ ਚੋ ਘਰ ਵਾਲੀ ਹੈ ਨੀ ਗੀ, ਅਸੀਂ ਤਾਂ ਫਿਰ ਹੁਣ ਲੋਕਾਂ ਲਈ ਤੇ ਧਿਆਨ ਦੇਣਾ ਵੀ ਕਿਹੜੀ ਕਿੱਧਰ ਜਾਂਦੀ ਹੈ ਤੇ ਕੀ ਕੀ ਦਿਖਾਉਂਦੀ ਫਿਰਦੀ ਹੈ।
ਕਤੀੜਾਂ ਨੂੰ ਆਏ ਆ ਵੀ ਹੋਰ ਵੀਡੀਓ ਪਾਵਾਂਗੇ ਤਾਂ ਵੀ ਹੋਣੇ ਨਹੀਂ, ਇਹਦੀ ਪਾਵਾਂਗੇ ਤਾਂ ਆਉਣਗੇ।
ਆਦਤ ਬਣ ਗਈ ਉਹਨਾਂ ਨੂੰ।
ਕਤੀੜੋ
ਕਮੈਂਟਾਂ 'ਚ ਲੋਕ ਉਹਨਾਂ ਨੇ ਇੰਨੀਆਂ ਗਾਲਾਂ ਕੱਢਦੇ।
ਨਾਮ ਬਣਾਉਣ ਤੇ ਟਾਈਮ ਲੱਗਦਾਗਾ।
ਅਸੀਂ ਮੰਨਦੇ ਹਾਂ ਕਿ ਨਾਮ ਬਣਾਉਣ ਤੇ ਟਾਈਮ ਲੱਗਦਾ, ਪਰ ਤੁਸੀਂ ਤਾਂ ਬੜੀ ਛੇਤੀ ਨਾਮ ਬਣਾ ਲਿਆ ਆਪਦਾ ਦੋ ਵੀਡੀਓ ਨਾਲ ਹੀ। ਇੱਕ ਤਾਂ ਨੂਰ ਭੈਣ ਚੋ ਤੂੜੀ ਵਾਲੇ ਦੇ ਵਿੱਚ ਟੱਟੀ ਬੈਠਾ ਹੈ ਤੇ ਦੂਜਾ ਇੱਕ ਬੋਲਦਾ ਕਿ ਨੂਰ ਮਾਂ ਦਾ ਦੁੱਧ ਚੁੰਗੀ ਜਾਂਦਾ।
ਕਿਸੇ ਨੂੰ ਮੰਦਾ ਚੰਗਾ ਕਹਿ ਕੇ ਨਾ ਬੰਦਾ ਅੱਗੇ ਨਹੀਂ ਜਾ ਸਕਦਾ।
ਐ ਹੋਰ ਕਹਿੰਦੇ ਇੱਕ ਮਿੰਟ 'ਚ ਲੋਕ ਪੰਜ ਛੇ ਸੌ ਬੰਦਾ ਦੇਖ ਲੈਂਦਾ, ਦੇਖਣਗੇ ਸਾਡੇ ਤਾਂ ਜੁੜੇ ਹੋਏ ਆ ਲੋਕ ਜਿਹੜੇ ਸਾਨੂੰ ਤਾਂ ਹੀ ਦੇਖਣਗੇ।
ਹੂੰ ਤੁਹਾਡੇ ਵਾਂਗੂ ਕਿਸੇ ਨੂੰ ਗਾਲਾਂ ਨਹੀਂ ਕੱਢਦੇ।
ਜੇ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਕਹੋ।
ਤੁਹਾਡੇ ਤੁਹਾਨੂੰ ਵਿਰਾਸਤ ਚ ਮਿਲਿਆ ਵੀ ਕਿਸੇ ਨੂੰ ਗਾਲਾਂ ਕੱਢੋ, ਚੰਗਾ ਮੰਦਾ ਬੋਲੋ। ਸਾਡੇ ਐਵੇਂ ਦਾ ਸਿਸਟਮ ਹੈ ਨਹੀਂ ਗਾ।
ਚਲੋ ਮੰਨਦੇ ਆ ਅਸੀਂ ਤਾਂ ਗਾਲਾਂ ਕੱਢਣ ਵਾਲੇ ਆ, ਪਰ ਤੁਸੀਂ ਕੰਮ ਕਰਦੇ ਹੋ ਗਾਲਾਂ ਖਾਣ ਵਾਲੇ। ਭੈਣ ਚੋਦ ਤੁਸੀਂ ਸਿੱਧਾ ਹੀ ਦਿਖਾਈ ਜਾਂਦੇ ਹੋ ਅੱਗਾ ਪਿੱਛਾ। ਇੰਨਾ ਦੇ ਹੈ ਨਹੀਂ ਸਿਸਟਮ ਗਾਲਾਂ ਕੱਢਣ ਵਾਲਾ, ਇੰਨਾ ਤਾਂ ਗਾਲਾਂ ਖਾਣ ਵਾਲਾ ਹੀ ਹੈ।
ਠੀਕ ਆ।
ਮਿਰਚਾਂ ਲੱਗਣੀਆਂ ਤੁਹਾਡੇ, ਲੱਗੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਤੈਨੂੰ ਫਰਕ ਪੈਣਾ ਵੀ ਨਹੀਂ ਚਾਹੀਦਾ। ਤੈਨੂੰ ਫਰਕ ਉਦਣ ਪਊਗਾ ਜਿਵੇਂ ਆ ਸਟੂਲਾ ਕੁੱਟੀ ਦਾ ਨਾ, ਜਿਵੇਂ ਤੈਨੂੰ ਐ ਕੁੱਟ ਪੈਣ ਲੱਗੀ, ਫੇਰ ਫਰਕ ਪਊਗਾ ਤੇਰੇ। ਉਹੀ ਭੈਣ ਚੋ ਸਾਰਾ ਦਿਨ ਗੰਦ ਪਾਈ ਜਾਊਗਾ। ਕੋਈ ਬੰਦਿਆਂ ਵਾਲੇ ਕੰਮ ਕਰ। ਕੀ ਨੂਰ ਦੀ ਮੰਮੀ, ਕੀ ਨੂਰ ਦੀ ਮੰਮੀ ਲਾ ਰੱਖੀ ਐ। ਕਈ ਇਹਦੀਆਂ ਐਸੀਆਂ ਵੀਡੀਓ ਜਿਹੜੀਆਂ ਸਾਨੂੰ ਵੀ ਬਲਰ ਕਰਕੇ ਲਾਉਣੀਆਂ ਪੈਂਦੀਆਂ ਵੀ ਤੇ YouTube strike ਨਾ ਮਾਰ ਦੇ। ਭੈਣ ਚੋ ਸਾਲਿਆ, ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਸਾਨੂੰ ਨਾ ਕਤੀੜ ਦੱਸ, ਕਤੀੜ ਤੁਸੀਂ ਆਪ ਬਣੇ ਬੈਠੇ ਹੋ। ਇਹ ਗੱਲ ਤਾਂ ਸਹੀ ਹੈ ਵੀ ਨਾਮ ਬਣਾਉਣ ਲਈ ਟਾਈਮ ਲੱਗਦਾ, ਪਰ ਤੂੰ ਨਾਮ ਆਪਦਾ ਬਣਾ, ਆ ਨੂਰ ਦੀ ਮੰਮੀ ਦਾ ਨਾ ਬਣਾ। ਇਹਦਾ ਤਾਂ ਬਣ ਗਿਆ, ਤੈਨੂੰ ਨਹੀਂ ਲੋਕ ਦੇਖਣ ਆਉਂਦੇ ਝਾਵਿਆਂ, ਆ ਤੇਰੀ ਜਨਾਨੀ ਨੂੰ ਦੇਖਣ ਆਉਂਦੇ ਆ। ਜੇ ਤੈਨੂੰ ਨਹੀਂ ਅਕਲ ਆਉਂਦੀ ਤਾਂ ਲੋਕਾਂ ਦੇ ਕਮੈਂਟ ਪੜ੍ਹ ਕੇ ਸ਼ਰਮ ਕਰ ਲਾ।
ये बड़ी अच्छी बात कही आप।
ਪਰ ਲੋਕ ਵਧੀਆ ਕਮੈਂਟ ਕਰਨ ਵਾਲੇ ਵੀ ਬਹੁਤ ਆ ਤੇ ਮਾੜੇ ਕਮੈਂਟ ਕਰਨ ਵਾਲੇ ਵੀ ਬਹੁਤ ਆ, ਪਰ ਅਸੀਂ ਕਦੇ ਕਿਸੇ ਨੂੰ ਮੁੜ ਕੇ Reply ਨਹੀਂ ਦਿੱਤਾ। ਇਹ ਸਾਡੀ ਖਾਸੀਅਤ ਆ।
ਦਈ ਜਾਣ ਮਾੜੇ ਕਮੈਂਟ।
ਹਾਂ,
ਤਾਂ ਫਿਰ ਆਹ ਕੀ ਕੀਤਾ ਸੀਗਾ? ਆਹ ਵੀਡੀਓ ਕਿਉਂ ਪਾਈ? ਇੱਕ ਪਾਸੇ ਤੂੰ ਕਹੀਏ ਨਾ ਮੈਂ ਕਿਸੇ ਨੂੰ Reply ਨਹੀਂ ਕੀਤਾ ਤੇ ਦੂਜੇ ਪਾਸੇ ਕਹੀਏ ਨਾ ਤੁਸੀਂ ਮਾੜੇ ਕਮੈਂਟ ਕਰਨ ਵਾਲਿਆਂ ਨੂੰ ਕਤੀੜ। ਹੁਣ ਦੱਸ ਫਿਰ ਤੈਨੂੰ ਕੀ ਕਹੀਏ? ਦੋ ਮੂੰਹਾ ਕਹੀਏ? ਪਤਾ ਤੁਹਾਨੂੰ ਕੌਣ ਹੁੰਦਾ ਦੋ ਮੂੰਹਾ?
ਨਹੀਂ।
ਚਲੋ ਚੰਗੀ ਗੱਲ ਹੈ, ਨਹੀਂ ਪਤਾ ਤਾਂ ਫਿਰ ਦੱਸਾਂਗੇ ਤੁਹਾਨੂੰ।
ਇਹ ਕਦੇ ਮੰਜ਼ਿਲ ਮਿਲੀ ਤਾਂ ਜ਼ਰੂਰ ਕੁਛ ਮੈਸੇਜ ਦੇਵਾਂਗੇ, ਨਹੀਂ ਤਾਂ ਫਿਰ ਅਸੀਂ ਵੀ ਤੁਹਾਡੇ ਵਾਂਗੂ ਹੀ ਆ, ਤੁਹਾਡੇ ਵਰਗੇ ਹੀ ਆ ਤੇ ਤੁਹਾਡੇ ਵਿੱਚ ਹੀ ਰਹਿਣ ਵਾਲੇ।
ਸਾਡੇ ਵਿੱਚ ਰਹਿਣ ਵਾਲੇ ਤੁਹਾਡੇ ਲੱਛਣ ਹੈ ਨਹੀਂ।
ਅੱਜ ਹਲਵਾਈਆਂ ਵਾਂਗੂ ਸਬਜ਼ੀ ਬਣਾਉਣੀ ਨੂਰ ਦੇ, ਉਂਗਲਾਂ ਚਟਾ ਦੇਣੀਆਂ।
ਹੈਂ, ਉਂਗਲਾਂ ਚਟਾ ਦੇਣੀਆਂ। ਲਓ ਵੀ ਨੂਰ ਦੀ ਮੰਮੀ ਚੈਲੰਜ ਕਰੀ ਜਾਂਦੀ ਹੈ ਵੀ ਅੱਜ ਹਲਵਾਈਆਂ ਤੋਂ ਵਰਗੀ ਸਬਜ਼ੀ ਬਣਾਉਣੀ ਆ, ਕਹਿੰਦੀ ਉਂਗਲਾਂ ਚਟਾ ਦੇਣੀਆਂ।
ਤੂੰ ਆਉਣ ਲੱਗ ਗਈ ਨਾ।
ਉਹ ਭਰਾਵਾ, ਸਾਰਾ ਕੁਝ ਤੁਸੀਂ ਚੱਟੋ, ਉਂਗਲਾਂ ਵੀ ਤੁਸੀਂ ਚੱਟੋ ਤੇ ਅੱਗੇ ਅੱਗੇ ਬੋਲ, ਕੀ ਬੋਲਾਂ ਅੱਗੇ, ਬਸ ਕੁਛ ਨਹੀਂ। ਤੁਸੀਂ ਸਬਜ਼ੀ ਦੇਖੋ, ਸਬਜ਼ੀ ਕਿਹੋ ਜਿਹੀ ਬਣੀ ਹੈ, ਲਾਲ ਲਾਲ ਤਰੀ ਵਾਲੀ। ਹੁਣ ਤੁਸੀਂ ਆਹ ਵੀਡੀਓ ਪੂਰੀ ਦੇਖਿਓ, ਪੂਰੀ ਇੱਕ ਮਿੰਟ ਦੀ ਹੈ, ਤੇ ਫਿਰ ਉਸ ਤੋਂ ਬਾਅਦ ਦੱਸਿਓ ਵੀ ਵਾਕਈ ਨੂਰ ਦਾ ਪਾਪਾ ਸਹੀ ਹੈ ਜਾਂ ਗਲਤ ਹੈ।
ਤਾਂ ਮੀਂਹ ਵਧੀਆ ਗੱਲ ਸੀ, ਡਿੱਗੇਗੀ।
ਕੀ ਕਹਿੰਦੇ?
ਮੀਂਹ ਆ ਜਾਂਦਾ ਤਾਂ ਵਧੀਆ ਹੀ ਸੀ ਯਾਰ, ਹਨਾ?
ਪਰ ਮੀਂਹ ਤੋਂ ਵੱਧ ਕੰਮ ਹੋ ਗਿਆ ਠੰਡ।
ਊਂ ਤਾਂ ਠੀਕ ਆ ਨਾ, ਮੱਛਰ ਹੋ ਜਾਂਦੇ, ਠੰਡ ਜੀ ਐਂ ਰਵੇ। ਫੋਨ ਆ ਗਿਆ ਤੇਰਾ, ਨਸਕਾ ਲਾਈਏ।
ਅੰਦਰ ਪਿਆ ਪਿਆ ਨਾ
ਇੰਨਾ ਇੰਨਾ ਸੁਰਮਾ ਪਾਉਂਦੇ ਹੁੰਦੇ ਨੂਰ ਦੇ।
ਪੈ ਹੀ ਗਿਆ ਨੂਰ।
ਹਾਂਜੀ, ਪੱਲੀ ਕੀ
ਫਸ ਗਈ ਕਹਿੰਦਾ ਵਿੱਚ ਪੱਲੀ।
ਪੱਲੀ ਫਸ ਗਈ ਏ।
ਪਲਾਜਾ ਭੀੜਾ ਹੈ।
ਹੁਣ ਤੁਸੀਂ ਆ ਪੂਰੀ ਵੀਡੀਓ ਦੇਖੀ, ਇਹਦੇ ਵਿੱਚ ਤੁਹਾਨੂੰ ਕੀ ਦੇਖਣ ਨੂੰ ਮਿਲਿਆ? ਕੱਲੀ ਨੂਰ ਦੀ ਮੰਮੀ ਦੇਖਣ ਨੂੰ ਮਿਲੀ ਹੈ, ਉਹ ਵੀ ਕੰਮ ਧੰਦਾ ਕਰਦੀ। ਸਾਲਿਆ ਬੋਲੀ ਤੂੰ ਜਾਨਾ, ਕੈਮਰਾ ਤਾਂ ਘੱਟ ਤੋਂ ਘੱਟ ਆਪਦੇ ਮੂੰਹ ਬੰਨੀ ਕਰ ਲਾ। ਸਾਰੀ ਦੁਨੀਆ ਸੁਧਰ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਇਹ ਬੰਦਾ ਸੁਧਰ ਜੂਗਾ। ਇਹਨੂੰ ਤੁਸੀਂ ਨਾ ਮਾੜੇ ਕਮੈਂਟ ਕਰਿਆ ਕਰੋ, ਇਹਨੂੰ ਐਂ ਕਿਹਾ ਕਰੋ ਵੀ ਤੂੰ ਦਿਖਾ, ਵਾਧੂ ਦਿਖਾ, ਜਿੰਨੀ ਤੇਰਾ ਜੀ ਕਰਦਾ ਉਨੀ ਦਿਖਾ, ਖੁੱਲ ਕੇ ਦਿਖਾ। ਅਸੀਂ ਵੀ ਵਿਹਲੇ ਹੀ ਆ, ਤਿੰਨ ਸੌ ਦਾ ਨੈਟ ਐਵੇਂ ਨਹੀਂ ਕਰਾਉਂਦੇ ਆ, ਤੇਰੇ ਵਰਗਿਆਂ ਦੀਆਂ ਜਨਾਨੀਆਂ ਦੇਖਣ ਨੂੰ ਹੀ ਕਰਾਉਂਦੇ ਆ। ਸਾਲਾ ਜਮੇ ਝੁਰਲੂ ਕਲੰਨ ਟੱਬਰ ਹੈ ਵੀ ਤੂੰ ਭੈਣ ਚੋ ਆਪ ਬੋਲੀ ਜਾਂਦਾ, ਕੈਮਰਾ ਤੂੰ ਆਪਦੇ ਮੂੰਹ ਬੰਨੀ ਕਰ ਲਾ, ਉਹ ਤੂੰ ਕੱਲੀ ਨੂਰ ਦੀ ਮੰਮੀ ਦਿਖਾਈ ਜਾਂਦਾ। ਫੇਰ ਅੱਗੇ ਲੋਕ ਗਾਲਾਂ ਕੱਢਦੇ ਆ, ਗਲਤ ਕਮੈਂਟ ਕਰਦੇ ਆ। ਹੋਰ ਦੱਸਣ ਭੈਣ ਚੋ ਤੈਨੂੰ ਕੀ ਬੋਲਣਗੇ ਹੁਣ? ਤੂੰ ਮੇਰੀ ਗੱਲ ਮੰਨ, ਆ ਇੰਟਰਨੈਟ ਵਾਲਾ ਤੇਰੇ ਕੰਮ ਬਸਦਾ ਹੈ ਨਹੀਂਗਾ। ਤੂੰ ਆ ਕੰਮ ਧੰਦਾ ਛੱਡ, ਤੂੰ ਭੈਣ ਚੋ ਲੋਕਾਂ ਦੀਆਂ ਜਨਾਨੀਆਂ ਛੇੜਿਆ ਕਰ ਜਿਹੜੀ ਤੇਰੀ ਕੁੱਟ ਪਿਆ ਕਰੇ।
थोड़ी मर्यादा रखिए।
ਅੱਛਾ ਚਲੋ ਇਹਨੂੰ ਛੱਡੋ ਪਰਾਂ, ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਬਾਰੇ। ਅਮਿਤਾਭ ਬੱਚਨ ਵਾਲੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਹੜਾ ਦਿਲਜੀਤ ਦੋਸਾਂਝ ਉਹਦੇ ਪੈਰੀ ਹੱਥ ਲਾਈ ਜਾਂਦਾ। ਉਸ ਫੋਟੋ ਦਾ ਵਿਰੋਧ ਤਾਂ ਇਸੇ ਕਰਕੇ ਹੋ ਰਿਹਾ ਵੀ ਇਹਨੇ ਪੈਰੀ ਹੱਥ ਉਹਦੇ ਕਿਉਂ ਲਾਏ। ਪਹਿਲੀ ਗੱਲ ਤਾਂ ਇਹ ਦੇਖੋ ਯਾਰ, ਉਹ ਵੱਡਾ ਹੈ, ਅਮਿਤਾਭ ਬੱਚਨ ਹੈ ਜੋ ਵੱਡਾ ਹੀ ਆ ਉਹ ਦਿਲਜੀਤ ਤੋਂ, ਤਾਂ ਦੇਖੋ ਉਹਨੇ ਰਿਸਪੈਕਟ ਕੀਤੀ ਹੈ ਵੀ ਉਹਦੇ ਪੈਰੀ ਹੱਥ ਲਾ ਕੇ। ਬਾਕੀ ਤੁਸੀਂ ਉੱਨੀ ਸੌ ਚੁਰਾਸੀ ਵਾਲੀ ਖਬਰ ਵੀ ਸੁਣੀ ਹੋਊਗੀ ਵੀ ਅਮਿਤਾਭ ਬੱਚਨ ਦਾ ਕੀ ਹੱਥ ਸੀਗਾ ਉਹਦੇ ਮਗਰ। ਜਦੋਂ ਇੰਦਰਾ ਗਾਂਧੀ ਮਾਰੀ ਸੀ ਤਾਂ ਉਦੋਂ ਅਮਿਤਾਭ ਬੱਚਨ ਨੇ ਇਹ ਗੱਲ ਕਹੀ ਸੀਗੀ, ਖੂਨ ਕਾ ਬਦਲਾ ਖੂਨ ਸੇ ਲਏਂਗੇ। ਪਹਿਲੀ ਗੱਲ ਸੋਲਾਂ ਸਾਲ ਉਹ ਲੰਘ ਗਏ ਤੇ ਪੱਚੀ ਸਾਲ ਆ ਲੰਘ ਗਏ, ਹਲੇ ਤੱਕ ਨਹੀਂ ਲਿਆ ਖੂਨ ਦਾ ਬਦਲਾ ਖੂਨ ਨਾਲ, ਨਾ ਹੀ ਲੈ ਲੈ ਸਕਣ, ਕਿਉਂਕਿ ਸਭ ਨੂੰ ਇੱਕੋ ਹੀ ਜਾਨ ਦਿੱਤੀ ਹੈ ਰੱਬ ਨੇ, ਉਹ ਵੀ ਸਾਰਿਆਂ ਨੂੰ ਪਿਆਰੀ ਹੈ। ਬਾਕੀ ਤੁਸੀਂ ਇੱਕ ਆਹ ਵੀਡੀਓ ਸੁਣੋ।
एक मूवी की थी सर, पंजाब उन्नीस सौ चौरासी।
जी।
अ, मैंने सुना बहुत कुछ और हमारे पंजाब ने सहा भी बहुत कुछ है उसके बारे में। सो तो वो जब मैंने फिल्म शूट की थी तो उसमें से निकलने के लिए बहुत टाइम लगा, क्योंकि हमारे पंजाब ने बहुत सहा चौरासी के टाइम। सो वो बहुत इमोशनली काफ़ी असर किया उस फिल्म ने।
Right right.
ਜਿਹੜੇ ਬੰਦੇ ਅੱਜ ਦਿਲਜੀਤ ਦਾ ਵਿਰੋਧ ਕਰੀ ਜਾਂਦੇ ਆ, ਉਹਨਾਂ ਲਈ ਇੱਕ ਸਵਾਲ ਹੈ, ਜਿੱਦਣ ਦਿਲਜੀਤ ਦੋਸਾਂਝ ਦੀ ਉਹ ਮੂਵੀ ਬੈਨ ਕੀਤੀ ਸੀਗੀ ਤਾਂ ਉਦੋਂ ਤੁਸੀਂ ਕਿਉਂ ਨਹੀਂ ਵਿਰੋਧ ਕੀਤਾ? ਉਦੋਂ ਵੀ ਸਰਕਾਰ ਨਾਲ ਲੜਦੇ ਨਾ ਵੀ ਇਹ ਮੂਵੀ ਚਲਾਓ। ਬਾਕੀ ਤੁਹਾਡੇ ਕੀ ਵਿਚਾਰ ਆ ਉਹ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਤੁਹਾਡੀ ਮਰਜ਼ੀ ਹੈ, ਜੋ ਕਰਨਾ ਹੈ ਕਰੋ। ਮੇਰੇ ਵਿਚਾਰ ਮੈਂ ਤੁਹਾਡੇ ਅੱਗੇ ਰੱਖਤੇ, ਤੁਸੀਂ ਕੀ ਕਹਿੰਦੇ ਹੋ ਇਸ ਚੀਜ਼ ਬਾਰੇ ਉਹ ਵੀ ਦੱਸਿਓ ਜ਼ਰੂਰ।
बात तो सही है।
ਹਾਂ ਸੱਚ ਕੇ ਆਹ ਦੋ ਭੂੰਡ ਆਸ਼ਕ ਤਾਂ ਰਹਿ ਹੀ ਗਏ ਸੀ ਭੈਣ ਚੋ। ਆਹ ਦੋ ਭੂੰਡਾ ਆਸ਼ਕਾਂ ਬਾਰੇ ਤੁਹਾਡੇ ਕੀ ਖਿਆਲ ਹੈ ਉਹ ਦੱਸੋ ਕਮੈਂਟ ਕਰਕੇ, ਫਿਰ ਮੈਂ ਦੱਸਦਾ ਮੇਰੇ ਕੀ ਖਿਆਲ ਹੈ। ਮੇਰੇ ਖਿਆਲ ਇਹ ਹੈ ਵੀ ਇਹਦੇ ਵਿੱਚ ਗਲਤੀ ਹੈ ਮੁੰਡੇ ਦੀ, ਇਹਨੇ ਕਿਉਂ ਸੁਸਾਈਡ ਕੀਤਾ ਯਾਰ। ਪਹਿਲੀ ਗੱਲ ਤਾਂ ਕਿਉਂ ਐਵੇਂ ਕੁੜੀਆਂ ਪਿੱਛੇ ਆਪਦਾ ਟਾਈਮ ਬਰਬਾਦ ਕਰਦੇ ਫਿਰਦੇ ਹੋ, ਤੇ ਕਿਹੜੀਆਂ ਕੁੜੀਆਂ ਜਿਹੜੀਆਂ ਕਲੰਨ ਮੁੰਡਿਆਂ ਪਿੱਛੇ ਟਾਈਮ ਬਰਬਾਦ ਕਰਦੀਆਂ ਫਿਰਦੀਆਂ। ਆਪਦਾ ਭੈਣ ਚੋ ਕੋਈ ਕੰਮ ਧੰਦਾ ਕਰੋ, ਪੜ੍ਹਾਈ ਕਰੋ, ਨਹੀਂ ਪੜ੍ਹਾਈ ਕਰਨੀ ਤਾਂ ਕੋਈ ਕੰਮ ਸਿੱਖ ਲਓ ਭੈਣ ਚੋ, ਕੰਮ ਤੇ ਲੱਗ ਜਾਓ। ਜੇ ਨਾ ਕੁਛ ਹੁੰਦਾ ਤਾਂ ਭੈਣ ਚੋ ਮੇਰੇ ਵਾਂਗੂ ਖੇਤਾਂ 'ਚ ਹੀ ਲੱਗ ਜਾਓ, ਆ ਕੇ ਖੇਤੀ ਲੱਗ ਜਾਓ ਭੈਣ ਚੋ, ਖੇਤੀ ਤਾਂ ਕਰਨ ਲੱਗ ਜਾਓਗੇ। ਨਾ ਕੁਛ ਹੋਰ ਹੋਇਆ ਕਰੂ ਤਾਂ ਭੈਣ ਚੋ ਘੱਟ ਤੋਂ ਘੱਟ ਘਰੇ ਖਾਣ ਜੋਗਰੀ ਕਣਕ ਤਾਂ ਆ ਜਾ ਕਰੂ।
ये बड़ी अच्छी बात कही आप।
ਮੈਨੂੰ ਜਿੱਥੇ ਤਾਈਂ ਲੱਗਦਾ ਵੀ ਇਹ ਛੋਰ ਦੀ ਗਲਤੀ ਹੈ ਵੀ ਕਿਸੇ ਐਵੇਂ ਕੁੜੀ ਪਿੱਛੇ ਲੱਗ ਕੇ ਆਪਦੀ ਆਤਮ ਹੱਤਿਆ ਨਾ ਕਰੋ। ਥਾਣੇ ਮੂਹਰੇ ਜਾ ਕੇ ਧਰਨਾ ਲਾ ਰੱਖਿਆ, ਹੁਣ ਵਿਚਾਰੇ ਕੀ ਕਰਨ ਥਾਣੇ ਵਾਲੇ? ਥਾਣੇ ਵਾਲਿਆਂ ਨੇ ਕਿਹੜਾ ਕਿਹਾ ਸੀਗਾ ਵੀ ਤੁਸੀਂ ਪਿਆਰ ਕਰੋ, ਲਵ ਕਰੋ ਤੇ ਤੁਸੀਂ ਮਰੋ। ਤਾਂ ਖੈਰ ਛੱਡੋ, ਜੋ ਤੁਹਾਡਾ ਦਿਲ ਕਰਦਾ ਉਹੀ ਕਰੋ। ਯਾਰ ਤਾਂ ਨੂਰ ਦੀ ਮੰਮੀ ਨੂੰ ਦੇਖਣਗੇ।